ਕਿੱਥੋਂ ਸੋਚਿਆ ਬਾਈ? ਲੋਕਾਂ ਨੂੰ ਬਹੁਤ ਸੀਗਾ ਵੀ ਯਾਰ ਸਾਡੇ ਡੌਗ ਬਾਰੇ ਹੋਵੇ ਹਨਾ। ਲੋਕ ਬਾਈ ਇੱਟਾਂ ਦਾ ਤਾਂ ਕੰਮ ਕਰਵਾ ਲੈਂਦੇ, ਜਿਵੇਂ ਦਾ ਚਾਹੇ ਉਵੇਂ ਦਾ ਕਰਵਾ ਲੈਂਦੇ।
ਬਿਲਕੁਲ ਬਾਈ। ਬਿਲਕੁਲ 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 ਵੀਰੇ।
ਇਹਦਾ ਕੀ ਕੀ ਫਾਇਦਾ ਬਾਈ? ਕਿਤੇ ਜਿਹੜੀ ਆ ਉੱਪਰ ਚਾਦਰ ਲੱਗੀ ਵੀ ਇਹ ਤਪਦੀ ਤਾਂ ਨਹੀਂ ਹੈਗੀ ਵੀ ਕੀ?
ਬਾਈ ਇਹ ਟੋਟਲੀ ਇਨਸੂਲੇਟ ਹੁੰਦਾ ਹੈਗਾ, ਉੱਪਰਲੀ ਸਾਈਡ ਤੇ ਡਬਲ ਸ਼ੀਟ ਲੱਗੀ ਹੋਈ ਹੈਗੀ ਜਿਹੜੀ ਕਿ ਇਹਨੂੰ ਗਰਮ ਹੋਣ ਤੋਂ ਬਚਾਉਂਦੀ ਹੈਗੀ।
ਅੱਛਾ, ਵਿੱਚੋਂ, ਠੀਕ ਹੈ।
ਹਾਂ, ਇਹ ਮੰਨ ਕੇ ਚਲੋ ਹੀਟ ਕਵਰ ਕਰਦਾ ਹੈਗਾ, ਇਨਸੂਲੇਟ ਹੈਗਾ, ਅੰਦਰਲਾ ਰੂਮ ਵੀ ਇਨਸੂਲੇਟ ਹੈਗਾ, ਉਹਦੇ ਵਿੱਚ ਵੀ ਵੀਰੇ ਜਿਵੇਂ ਗਰਮੀ 'ਚ ਪਿਆ ਹੈਗਾ ਇਹ ਗਰਮ ਨਹੀਂ ਹੁੰਦਾ ਹੈਗਾ। ਤੇ ਬਾਕੀ ਵੀਰੇ
ਅੱਛਾ ਬਾਈ, ਠੀਕ ਹੈ ਜੀ। ਇਸ ਤਰ੍ਹਾਂ ਇੱਥੇ ਫੀਡ ਪਾਈ।
ਤੇ ਬਸ ਫੀਡ ਪਾਈ ਤੇ ਘੁਮਾਇਆ ਬਾਈ, ਓਕੇ ਹੈਗਾ।
ਬਿਲਕੁਲ ਜੀ, ਬਿਲਕੁਲ ਜੀ।
ਤੇ
ਨਹੀਂ ਨਹੀਂ, ਬਿਲਕੁਲ ਬਾਈ, ਬਹੁਤ ਸੋਹਣੇ ਤਰੀਕੇ ਨਾਲ।
ਅੱਜ ਵੀ ਆਪਣੀਆਂ ਤਿੰਨ ਡਿਲੀਵਰੀਆਂ ਹੋਈਆਂ ਨੇ ਬਾਈ, ਇੱਕ ਅੰਮ੍ਰਿਤਸਰ ਗਿਆ ਹੈਗਾ, ਦੋ ਮੰਨ ਕੇ ਚਲੋ ਜਲੰਧਰ ਏਰੀਏ 'ਚ ਭੇਜੇ ਨੇਗੇ ਆਪਾਂ ਨੇ।
ਠੀਕ ਆ ਬਾਈ। ਵੀਰੇ ਜੇਕਰ ਆਪਾਂ ਗੱਲ ਕਰੀਏ ਵੀ ਜਿਵੇਂ ਕਿਸੇ ਵੀਰਾਂ ਏਸੀ ਵਾਲਾ, ਠੀਕ ਹੈ।
ਇਹ ਏਸੀ ਵਾਲਾ ਹੋਣ ਲੱਗ ਰਿਹਾ ਵੀਰੇ ਤਿਆਰ। ਹਾਂ, ਇਹ ਏਸੀ ਵਾਲਾ ਹੈਗਾ, ਇਹ ਬਸ ਦੁਆ 'ਚ ਸਟਾਰਟ ਕਰਨਾ, ਕੁਛ ਦਿੱਲੀ ਦੇ ਆਰਡਰ ਸੀਗੇ, ਆਪਣੇ ਟਾਈਮ ਦਿੱਤਾ ਹੋਇਆ ਸੀਗਾ।
ਇਹ ਬਾਈ 5 ਫੁੱਟ ਦਾ ਜਾਂ ਕਿੰਨੇ ਫੁੱਟ ਦਾ ਗਾ?
ਇਹ ਸੇਮ ਸੇਮ ਇਹ ਸਾਈਜ਼ ਬਾਈ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਬਰੇਟੇ ਸ਼ਹਿਰ ਦੇ ਵਿੱਚ ਪਹੁੰਚੇ ਆ, ਜਿੱਥੇ ਇੱਕ ਵੀਰ ਦੇ ਅੱਜ ਕੱਲ੍ਹ ਬਹੁਤ ਚਰਚੇ ਹੋ ਰਹੇ ਨੇ ਬਾਈ, ਜਿੱਥੇ ਕਿ ਆਪਾਂ ਦਿਵਸੀ ਇੰਜੀਨੀਅਰਿੰਗ ਵਰਕਸ ਤੇ ਇਹਦੇ ਬਾਈ ਕੋਲੇ ਬਾਈ ਬਹੁਤ ਸਾਰਾ ਸਮਾਨ ਬਣਦਾ, ਤੇ ਨਾਲ ਹੀ ਵੀਰ ਨੇ ਇੱਕ ਨਵਾਂ ਟ੍ਰੈਂਡ ਸ਼ੁਰੂ ਕਰਤਾ। ਜਿਵੇਂ ਆਪਾਂ ਕਹਿ ਲਈਏ ਆਪਣੇ ਆਪਦੇ ਲਈ ਘਰ ਤਾਂ ਹਰ ਇੱਕ ਬੰਦਾ ਸੋਹਣੇ ਪਾਉਂਦਾ ਹੀ ਪਾਉਂਦਾ ਹਨਾ, ਪਰ ਵੀਰ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ ਡੌਗ, ਕੈਟ ਜਾਂ ਕੋਈ ਵੀ ਆਪਾਂ ਕਹਿ ਦਈਏ ਵੀ ਛੋਟੇ ਜਾਨਵਰ ਰੱਖੇ ਹੁੰਦੇ ਆ ਨਾ, ਤਾਂ ਉਹਨਾਂ ਲਈ ਵੀ ਬਾਈ ਵੀਰ ਨੇ ਮੋਡੀਫਿਕੇਸ਼ਨ ਵਾਲਾ ਘਰ ਸ਼ੁਰੂ ਕਰਤਾ। ਇਹ ਚੀਜ਼ਾਂ ਦੇਖ ਕੇ ਐਂ ਲੱਗਦਾ ਵੀ ਜਿਵੇਂ ਜਿਹੜੇ ਘਰ ਦੇ ਵਿੱਚ ਪਿੰਜਰਾ ਪਿਆ ਨਾ, ਵੀ ਕਿਸੇ ਬਾਹਰੋਂ ਵਿਦੇਸ਼ ਦੀ ਧਰਤੀ ਤੋਂ ਮੰਗਵਾਇਆ। ਮੇਰੇ ਨਾਲ ਵੀਰ ਆ ਗਿਆ ਦੇਵਸੀ ਇੰਜੀਨੀਅਰ ਵਰਕਸ ਵਾਲਾ, ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ।
ਬਹੁਤ ਵਧੀਆ ਬਾਈ, ਸ਼ੁਕਰ ਹੈ ਮਾਲਕ ਦਾ।
ਤੇ ਬਾਈ ਜੀ, ਜਿਹੜਾ ਤੁਸੀਂ ਮੰਨ ਲਓ ਵੀ ਕੰਟੈਂਟ ਲੈ ਆਂਦਾ ਹਨਾ ਨਵੀਂ ਚੀਜ਼ ਦਾ, ਇਹ ਕਿੱਥੋਂ ਸੋਚਿਆ ਬਾਈ? ਲੋਕਾਂ ਨੂੰ ਬਹੁਤ ਸੀਗਾ ਵੀ ਯਾਰ ਸਾਡੇ ਡੌਗ ਬਾਰੇ ਹੋਵੇ ਹਨਾ। ਲੋਕ ਬਾਈ ਇੱਟਾਂ ਦਾ ਤਾਂ ਕੰਮ ਕਰਵਾ ਲੈਂਦੇ, ਜਿਵੇਂ ਦਾ ਚਾਹੇ ਉਵੇਂ ਦਾ ਕਰਵਾ ਲੈਂਦੇ।
ਬਿਲਕੁਲ ਬਾਈ। ਬਿਲਕੁਲ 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 ਵੀਰੇ।
ਇਹਦਾ ਕੀ ਕੀ ਫਾਇਦਾ ਬਾਈ? ਕਿਤੇ ਜਿਹੜੀ ਆ ਉੱਪਰ ਚਾਦਰ ਲੱਗੀ ਵੀ ਇਹ ਤਪਦੀ ਤਾਂ ਨਹੀਂ ਹੈਗੀ ਵੀ ਕੀ?
ਬਾਈ ਇਹ ਟੋਟਲੀ ਇਨਸੂਲੇਟ ਹੁੰਦਾ ਹੈਗਾ, ਉੱਪਰਲੀ ਸਾਈਡ ਤੇ ਡਬਲ ਸ਼ੀਟ ਲੱਗੀ ਹੋਈ ਹੈਗੀ ਜਿਹੜੀ ਕਿ ਇਹਨੂੰ ਗਰਮ ਹੋਣ ਤੋਂ ਬਚਾਉਂਦੀ ਹੈਗੀ।
ਅੱਛਾ, ਵਿੱਚੋਂ, ਠੀਕ ਹੈ।
ਹਾਂ, ਇਹ ਮੰਨ ਕੇ ਚਲੋ ਹੀਟ ਕਵਰ ਕਰਦਾ ਹੈਗਾ, ਇਨਸੂਲੇਟ ਹੈਗਾ, ਅੰਦਰਲਾ ਰੂਮ ਵੀ ਇਨਸੂਲੇਟ ਹੈਗਾ, ਉਹਦੇ ਵਿੱਚ ਵੀ ਵੀਰੇ ਜਿਵੇਂ ਗਰਮੀ 'ਚ ਪਿਆ ਹੈਗਾ ਇਹ ਗਰਮ ਨਹੀਂ ਹੁੰਦਾ ਹੈਗਾ। ਤੇ ਬਾਕੀ ਵੀਰੇ ਖੁੱਲਾ ਡੁੱਲਾ ਹੈਗਾ, ਬਾਕੀ ਇਹ ਵਾਸ਼ੇਬਲ ਹੁੰਦਾ ਹੈਗਾ ਟੋਟਲੀ।
ਅੱਛਾ ਬਾਈ,
ਬਾਕੀ ਇਹਦੇ 'ਚ ਜਿਵੇਂ ਬਾਈ ਫਲੋਰ ਹੈਗਾ, ਇਹਦਾ ਫਾਇਦਾ ਬਹੁਤ ਹੈਗਾ, ਜਿਵੇਂ ਕੁੱਤਾ ਬਾਥਰੂਮ ਵਗੈਰਾ ਕਰੂਗਾ ਤਾਂ ਇਸ 'ਚ ਜਾਣੀ ਕਿ ਕੁੱਤੇ ਨੂੰ ਪ੍ਰੋਬਲਮ ਨਹੀਂ ਹੁੰਦੀ, ਜਿਵੇਂ ਕੁੱਤਾ ਬਾਥਰੂਮ 'ਚ ਲੇਟੀ ਜਾਂਦਾ ਹੈਗਾ, ਬਾਥਰੂਮ ਨੀਚੇ ਗਿਰ ਜਾਣਾ ਹੈਗਾ।
ਹਾਂਜੀ, ਹਾਂ,
ਤੇ ਦੂਜੀ ਗੱਲ ਇਹ ਹੈ ਬਾਈ, ਇਹਨੂੰ ਨੀਚੋਂ ਹਵਾ ਲੱਗਦੀ ਰਹਿੰਦੀ ਹੈ ਕੁੱਤੇ ਨੂੰ, ਤਾਂ ਸਕਿਨ ਪ੍ਰੋਬਲਮ ਨਹੀਂ ਹੁੰਦੀ ਇਹਦੇ ਨਾਲ।
ਠੀਕ ਹੈ। ਤਪਦਾ ਵਗੈਰਾ ਤਾਂ ਨਹੀਂ ਹੈ ਗਰਮੀ ਦੇ ਵਿੱਚ?
ਨਾ ਨਾ ਬਾਈ, ਜਮਾ ਵੀ ਕੋਈ ਪ੍ਰੋਬਲਮ ਨਹੀਂ, ਤੇ ਹੈ ਬਹੁਤ ਹੈਵੀ ਡਿਊਟੀ ਹੈ, ਜਿਵੇਂ ਮਰਜ਼ੀ ਉੱਪਰ ਚੜ੍ਹ ਕੇ ਬੰਦਾ ਛਾਲਾਂ ਮਾਰੀ ਚੱਲੇ ਚਾਹੇ।
ਠੀਕ ਆ ਬਾਈ, ਠੀਕ ਹੈ।
ਬਿਲਕੁਲ ਜੀ ਬਿਲਕੁਲ। ਤੇ ਇਹ ਇਹਦੇ ਲਈ ਫੂਡ ਲਈ ਆ ਗਿਆ ਜੀ?
ਤੇ ਹਾਂ ਬਾਈ, ਇਹ ਫੂਡ ਲਈ ਹੈ। ਬਾਈ ਚਾਂਸ ਆਪਣੇ ਘਰ ਦੇ ਬਾਹਰ ਅੰਦਰ ਗਏ ਹੋਣ, ਕਿਸੇ ਜਵਾਕ ਨੇ ਇਹਦੇ 'ਚ ਖਾਣਾ ਪਾਉਣਾ ਹੈਗਾ ਤਾਂ ਇਹਨੂੰ ਜਿਵੇਂ ਮਰਜ਼ੀ ਖਾਣਾ ਪਾ ਕੇ ਇਹਨੂੰ ਫਿਰ ਦੁਬਾਰੇ ਬੰਦ ਕਰ ਸਕਦਾ ਹੈਗਾ ਜੀ।
ਹਾਂ, ਠੀਕ ਹੈ। ਵੀ ਐ ਨਹੀਂ ਹੈਗਾ ਵੀ ਜਿਵੇਂ ਕਈ ਵਾਰ ਕੋਈ ਰਿਸ਼ਤੇਦਾਰ ਵੀ ਜਿਵੇਂ ਆਪਾਂ ਕਹਿੰਦੇ, ਹਾਂ,
ਹਾਂ, ਕੁੱਤਾ ਕਈ ਵਾਰੀ ਵੜਦਾ ਹੁੰਦਾ ਹੈਗਾ ਜਾਂ ਕਈ ਵਾਰੀ ਰਿਸ਼ਤੇਦਾਰ 4 ਦਿਨਾਂ ਵਾਸਤੇ ਘਰ ਸਾਂਭਣ ਵਾਸਤੇ ਆ ਜੇ ਤਾਂ ਉਹਦੇ ਲਈ ਬਹੁਤ ਵਧੀਆ ਹੈਗਾ ਇਹ।
ਉਹਦੇ ਲਈ ਬਹੁਤ ਵਧੀਆ। ਬਿਲਕੁਲ ਜੀ ਬਿਲਕੁਲ।
ਹਾਂ
ਤੇ ਆਲੇ ਦੁਆਲੇ ਵਾਲੀ ਜਾਲੀ ਵੀ ਪੂਰੀ ਮਜ਼ਬੂਤ ਹੈ।
ਬਾਈ, ਪੂਰੀ ਮਜ਼ਬੂਤ ਹੈ। ਬਾਕੀ ਜਿਵੇਂ ਇੱਥੇ ਨਾਂ ਲਿਖਿਆ ਜਾਂਦਾ ਬਾਈ, ਹਾਂ ਜਿਵੇਂ ਇਹ ਨਾਮ ਲਿਖਿਆ ਕੁੱਤੇ, ਹਾਂਜੀ ਆਪਣੀ ਸ਼ਾਪ ਦਾ ਨਾਮ ਹੈ ਵੀਰੇ।
ਠੀਕ ਹੈ, ਸਕੂਬੀ ਵੇਲਾ। ਠੀਕ ਹੈ, ਇਹ ਤੁਹਾਡੀ ਸ਼ਾਪ ਦਾ ਨੇਮ ਆ ਗਿਆ। ਤੇ ਉੱਪਰ ਜਿਹੜੀ ਸ਼ੀਟ ਪਾਈ ਜਾਂਦੀ ਹੈ ਬਾਈ, ਇਹ ਸਪੈਸ਼ਲ ਹੁੰਦੀ ਹੈ ਜਾਂ ਜਿਹੜੀ ਆਮ ਜਿਹੜੀ?
ਇਹ ਸਪੈਸ਼ਲੀ ਹੁੰਦੀ ਹੈਗੀ ਬਾਈ।
ਠੀਕ ਹੈ ਜੀ।
ਹਾਂ, ਬਾਕੀ ਬਾਈ ਆਹ ਐਗਜ਼ੌਸਟ ਆ ਗਏ ਲਾ ਲਓ, ਵੈਂਟੀਲੇਸ਼ਨ ਆ ਗਏ, ਰੋਸ਼ਨਦਾਨ ਆ ਗਏ।
ਹਾਂਜੀ
ਕਈ ਵਾਰੀ ਜਿਵੇਂ ਅੰਦਰ ਗਰਮੈਸ਼ ਵਗੈਰਾ ਨਹੀਂ ਹੁੰਦੀ ਹੈਗੀ, ਬਾਕੀ ਕੂਲਰ ਲੱਗਿਆ ਹੁੰਦਾ, ਜਿਵੇਂ ਕੂਲਰ ਦੀ ਆਪਾਂ ਕਹਿੰਦੇ ਹਾਂ ਪੜਦਾਜ ਹੀ ਮਾਰਨ ਲੱਗ ਜਾਂਦੀ ਹੈਗੀ।
ਹਾਂ ਜੀ,
ਬਾਕੀ ਆਹ ਕੂਲਰ ਚੱਲਦਾ ਬਾਈ, ਤੇ ਬਾਕੀ ਇਹਦੇ 'ਚ ਕੂਲਰ ਪਾਣੀ ਵਾਲਾ ਹੈਗਾ।
ਠੀਕ ਹੈ। ਪਾਣੀ ਵਗੈਰਾ ਹੀ ਪੈਂਦਾ ਜੀ।
ਹਾਂ ਹਾਂ, ਤੇ ਬਾਕੀ ਸਟੀਲ ਦਾ ਕੂਲਰ ਹੁੰਦਾ, ਇਹਨੂੰ ਜੰਗ ਵਗੈਰਾ ਲੱਗਦੀ ਨਹੀਂ ਹੈਗੀ, ਰਸਟ ਵਗੈਰਾ ਨਹੀਂ ਲੱਗਦੀ ਹੈਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹਨੂੰ ਆਪਾਂ ਕਿਤੇ ਬਾਹਰ ਵੀ ਰੱਖ ਸਕਦੇ ਹਾਂ ਜਾਂ ਕਿਤੇ ਇਨਡੋਰ ਰੱਖਣਾ ਪਊ ਜਾਂ ਆਊਟਡੋਰ ਇਹ?
ਨਹੀਂ ਨਹੀਂ ਬਾਈ, ਆਊਟਡੋਰ ਇਨਡੋਰ ਦੋਨਾਂ ਵਾਸਤੇ ਹੀ ਹੈਗਾ। ਵੈਸੇ ਆਪਾਂ ਨੇ ਆਊਟਡੋਰ ਵਾਸਤੇ ਹੀ ਬਣਾਇਆ ਹੈਗਾ ਇਹ।
ਠੀਕ ਹੈ ਜੀ,
ਤੇ ਇਹ ਵੀ ਆਪਣੇ ਦੋ ਪੀਸ ਬਾਈ ਮੋਹਾਲੀ ਜਾ ਰਹੇ ਨੇਗੇ, ਬਾਕੀ ਦਿੱਲੀ ਦੇ ਆਰਡਰ ਸੀਗੇ ਆਪਣੇ ਕੋਲੇ ਹੋਈ ਜਾਂਦੇ ਨੇਗੇ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਤੇ ਆਜੋ ਭਰਾਵੋ, ਇੱਕ ਵਾਰੀ ਤੁਹਾਨੂੰ ਜਿਹੜਾ ਮੁੱਢਲਾ ਸਟਰਕਚਰ ਆ ਉਹ ਦਿਖਾ ਦਈਏ ਵੀ ਕਿਵੇਂ ਤਿਆਰ ਕਰਦੇ ਹੈਗੇ। ਇਸ ਤਰ੍ਹਾਂ ਬਾਈ ਹੋਰਾਂ ਨੇ ਇਹ ਕੱਚਾ ਹਜੇ ਤਿਆਰ ਕਰਿਆ ਹੋਇਆ, ਇਹ ਬਣ ਰਿਹਾ ਵੀ ਇਸ ਤਰ੍ਹਾਂ ਦਾ ਮਟੀਰੀਅਲ ਜਿਹੜਾ ਲੋਹੇ ਦੇ ਪਾਈਪ ਵਗੈਰਾ ਲੱਗ ਕੇ ਕਿਸ ਤਰ੍ਹਾਂ ਜਿਹੜਾ ਇਹਦਾ ਥੱਲੇ ਵਾਲਾ ਢਾਂਚਾ ਹੈਗਾ ਉਹ ਕਿਸ ਤਰ੍ਹਾਂ ਤਿਆਰ ਹੁੰਦਾ, ਉਹ ਤੁਸੀਂ ਭਰਾਵੋ ਦੇਖ ਸਕਦੇ ਹੋ। ਤੇ ਥੱਲੇ ਟਾਇਰ ਵੀ ਲੱਗੇ ਹੋਏ ਹੈਗੇ ਤਾਂ ਜੋ ਐਡਜਸਟੇਬਲ ਹੈ ਵੀ ਕਿਤੇ ਵੀ ਆਪਾਂ।
ਇਹ ਬਾਈ ਟਾਇਰ ਵੀ ਆਪਣੇ ਸਟੇ ਵਾਲੇ ਹੁੰਦੇ ਨੇ, ਲੌਕ ਵਾਲੇ ਹੁੰਦੇ ਨੇਗੇ। ਇਹਨੂੰ ਜਿੱਥੇ ਮਰਜ਼ੀ ਸਟੇ ਕਰ ਦੋ, ਇਹ ਨਹੀਂ ਹੈਗਾ ਵੀ ਰੁੜੂਗਾ ਇਹ।
ਅੱਛਾ ਜੀ, ਠੀਕ ਹੈ। ਵੀ ਇੰਪੋਰਟਡ ਟਾਇਰ ਆ ਗਏ ਬਾਈ ਲੋਕ ਵਾਲੇ, ਹਨਾ, ਵੀ ਕੋਈ ਇਦਾਂ ਦੀ ਸਮੱਸਿਆ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਇੰਪੋਰਟਡ ਟਾਇਰ ਹੁੰਦੇ ਨੇਗੇ ਇਹਦੇ।
ਜਦੋਂ ਬਾਈ ਜੀ ਇਹਦੀ ਡਿਲੀਵਰੀ ਹੋਣੀ ਹੈ ਕਿਸੇ ਦੇ ਘਰੇ ਤਾਂ ਫਿਰ ਇਸ ਤਰੀਕੇ ਪੈਕ ਹੋ ਕੇ ਕਰਕੇ ਭੇਜ ਦਿਓ।
ਹਾਂ ਬਾਈ ਹਾਂ, ਬਾਕੀ ਜੇ ਤਾਂ ਬਾਈ ਦੂਰ ਜਾਣਾ, ਦੂਰ ਪਾਰ ਜਾਣਾ, ਫਿਰ ਤਾਂ ਇਹਦੀ ਪੈਕਿੰਗ ਹੋਰ ਵੀ ਹੁੰਦੀ ਹੈ, ਜਿਵੇਂ ਗੱਤੇ ਵਗੈਰਾ ਦੀ ਪੈਕਿੰਗ ਕਰਕੇ ਜਾਂ ਪੇਟੀ 'ਚ ਪੈਕਿੰਗ ਕਰਕੇ ਭੇਜ ਦਿਆਂਗੇ।
ਹਾਂਜੀ,
ਜਿਵੇਂ ਆਪਣੀ ਆਊਟਰ ਸਟੇਟ ਜਾਂਦਾ, ਜਿਵੇਂ ਗੁਜਰਾਤ ਹੋ ਗਿਆ, ਐਮਪੀ, ਬਿਹਾਰ, ਜਿੱਥੇ ਵੀ ਹੁੰਦਾ ਹੈਗਾ, ਉਦੋਂ ਆਪਾਂ ਇਹਨੂੰ ਲੱਕੜ ਦੀ ਪੈਕਿੰਗ ਕਰ ਦਿਆਂਗੇ।
ਹਾਂ ਹਾਂ ਹਾਂ,
ਵੈਸੇ ਇਹ ਜਿਵੇਂ ਆਪਣੇ ਲੋਕਲ ਪੰਜਾਬ 'ਚ ਹੋ ਗਿਆ, ਫਿਰ ਇਹ ਰੈਪ ਨਾਲ ਹੀ ਤੋਰ ਦਿੰਦੇ ਹੈਗੇ, ਕਿਉਂਕਿ ਆਲੇ ਦੁਆਲੇ ਗੱਦੇ ਲਾ ਕੇ ਇਹਦੇ 'ਚ ਪਿੱਕਅਪ 'ਚ ਰੱਖ ਦਿੰਦੇ ਹੈਗੇ, ਉਹਦੇ ਨਾਲ ਵੀ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ। ਫਿਰ ਇਸ ਤਰ੍ਹਾਂ ਦੀ ਪੈਕਿੰਗ ਹੈ ਜਿਹੜੀ ਕਰ ਦਿੰਦੇ ਹੋ। ਠੀਕ ਹੈ ਬਿਲਕੁਲ। ਤੇ ਵੀਰ ਜੀ ਜਿਹੜੇ ਘਰੇ ਇਹਦੇ ਆਪਾਂ ਸਾਈਜ਼ ਦੀ ਗੱਲ ਕਰੀਏ, ਜਿਹੜਾ ਆਹ ਸਾਈਜ਼ ਹੈਗਾ ਇਹ ਸਿੰਗਲ ਡੌਗ ਲਈ ਹੈ ਜਾਂ ਦੋ ਲਈ ਹੈ?
ਜੀ ਵੀਰੇ, ਇਹ ਵੀਰੇ ਜਿਵੇਂ ਮੰਨ ਕੇ ਚਲੋ ਮੀਡੀਅਮ ਬਰੀਡ ਆ ਗਈ, ਜਿਵੇਂ ਜਰਮਨ ਸ਼ੈਫਰਡ ਹੋ ਗਿਆ, ਪਿਟਬੁਲ ਹੋ ਗਿਆ ਜਾਂ ਹਸਕੀ ਹੋ ਗਿਆ, ਇਹ ਡੌਗਾਂ ਲਈ ਹੈ।
ਹਾਂਜੀ,
ਇਹਦੇ 'ਚ ਦੋ ਜਿਵੇਂ ਜੋੜਾ ਰਹਿ ਸਕਦਾ ਵੀਰੇ।
ਠੀਕ ਹੈ ਜੀ।
ਹਾਂਜੀ ਵੀਰੇ, ਜਿਹੜੇ ਛੋਟੀ ਬਰੀਡ ਆ ਗਏ ਉਹ ਤਾਂ ਇਹਦੇ 'ਚ ਚਾਰ ਵੀ ਰਹਿ ਜਾਂਦੇ ਨੇ ਵੀਰੇ।
ਚਾਰ ਵੀ ਰਹਿ ਪੈਂਦੇ ਆ ਬਿਲਕੁਲ।
ਹਾਂ, ਜਿਵੇਂ ਹੁਣ ਵੱਡੇ ਡੌਗ ਲਈ ਅਸੀਂ ਨੇ ਆਹ ਤਿਆਰ ਕਰ ਰਹੇ ਹੈਗੇ ਵੀਰੇ, ਇਹ ਸਾਈਜ਼ ਆ ਸਭ ਤੋਂ ਵੱਡਾ ਸਾਈਜ਼ ਹੈਗਾ।
ਅੱਛਾ ਜੀ,
ਇਹ 10.25 ਬਾਈ 5.5 ਦਾ ਸਾਈਜ਼ ਹੈ, ਇਹਦੀ ਹਾਈਟ ਵੀ ਵੱਧ ਹੈਗੀ ਵੀਰੇ।
ਠੀਕ ਹੈ।
ਤੇ ਇਹਦੇ 'ਚ ਡੌਗ ਜਿਵੇਂ can Corso ਆ ਗਿਆ, TM ਆ ਗਿਆ, ਜਾਂ ਜਿਵੇਂ ਆਪਾਂ ਕਹਿ ਦਿੰਦੇ ਆ ਪਾਕਿਸਤਾਨੀ ਬੁਲੀ ਆ ਗਿਆ, ਇਹ ਉਹਨਾਂ ਡੌਗਾਂ ਲਈ ਹੈਗਾ।
ਹੂੰ,
ਇਹਦੇ 'ਚ ਭਾਂਡੇ ਵੀ ਦੋ ਲੱਗਦੇ ਨੇ, ਪੁੱਤ ਲਿਆਈ ਚੱਕ ਕੇ ਇਹਦੇ 'ਚ।
ਠੀਕ ਹੈ ਜੀ, ਠੀਕ ਹੈ। ਭਾਂਡੇ ਵੀ ਦੋ ਹੋ ਗਏ ਜੀ, ਠੀਕ ਹੈ,
ਹਾਂ ਹਾਂ, ਇਹਦੇ 'ਚ ਇੱਕ ਲਾ ਲਓ ਤੁਸੀਂ ਪਾਣੀ ਵਾਲਾ ਹੋ ਗਿਆ, ਇੱਕ ਫੀਡ ਵਾਲਾ ਹੋ ਗਿਆ ਵੀਰੇ।
ਠੀਕ ਹੈ, ਠੀਕ ਹੈ। ਦੋ ਭਾਂਡੇ ਹੋ ਗਏ ਬਿਲਕੁਲ। ਇਹਦੇ ਤਾਂ ਆਪਾਂ ਵਿੱਚ ਵੀ ਵੜ ਸਕਦੇ ਹਾਂ ਮੇਰੇ ਖਿਆਲ 'ਚ ਆਸਾਨੀ ਨਾਲ, ਹਨਾ?
ਹਾਂਜੀ ਹਾਂਜੀ ਬਾਈ, ਹਾਂਜੀ ਹਾਂ।
ਬਿਲਕੁਲ ਜੀ ਬਿਲਕੁਲ। ਮੇਰੇ ਖਿਆਲ 'ਚ ਕਿਸੇ ਟਾਈਮ 'ਚ ਜੇ ਇੰਡੀਆ ਦੇ ਵਿੱਚ ਦੁਬਈ ਵਾਂਗੂ ਸ਼ੇਰ ਪਾਲਣ ਦੀ ਮਿਲ ਗਈ ਹੈ ਨਾ, ਸੋ ਲਾਇਸੈਂਸ ਵਗੈਰਾ ਮਿਲਣ ਲੱਗੇ ਤਾਂ ਲੋਕ ਮੇਰੇ ਖਿਆਲ 'ਚ ਇਹਨਾਂ ਦੇ ਸ਼ੇਰ ਵੀ ਪਾਲਣ ਲੱਗ ਜਾਇਆ ਕਰਨਗੇ।
ਬਾਕੀ ਬਿਲਕੁਲ ਬਾਈ, ਬਿਲਕੁਲ।
ਬਿਲਕੁਲ ਜੀ।
ਬਿਲਕੁਲ ਬਾਈ, ਬਿਲਕੁਲ। ਬਾਕੀ ਬਾਈ ਇਹ ਤਾਂ ਆਪਾਂ ਨੇ ਹਜੇ ਇੱਕੇ ਮਾਡਲ ਤਿਆਰ ਕੀਤਾ ਹੈਗਾ, ਬਾਕੀ ਅੱਗੇ ਅੱਗੇ ਬਹੁਤ ਚੀਜ਼ਾਂ ਬਣਾਵਾਂਗੇ, ਨਵੀਆਂ ਚੀਜ਼ਾਂ।
ਤੇ ਇਸੇ ਤਰ੍ਹਾਂ ਹਾਂਜੀ, ਠੀਕ ਹੈ,
ਤੇ ਸੋਚਿਆ ਹੋਇਆ ਹੈਗਾ, ਚਲੋ ਜਿੰਨੇ ਕੁ ਆਪਣੇ ਕੋਲ ਆਰਡਰ ਨੇਗੇ, ਹਜੇ ਟਾਈਮ ਤੋਂ ਫੁਰਸਤ ਨਹੀਂ ਹੈਗੀ, ਜਦੋਂ ਟਾਈਮ ਮਿਲਿਆ ਆਪਾਂ ਨੂੰ ਜ਼ਰੂਰ ਬਣਾਵਾਂਗੇ ਉਦੋਂ ਬਾਅਦ ਚ ਵੀਰੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਇੱਕ ਤਾਂ ਆਇਆ ਬਤਲਾਇਆ, ਠੀਕ ਹੈ ਜੀ।
ਤੇ ਜਿਵੇਂ ਆਹ ਚੀਜ਼ ਆ ਗਈ ਬਾਈ,
ਇਸ ਤਰ੍ਹਾਂ ਇੱਥੇ ਫੀਡ ਪਾਈ।
ਤੇ ਬਸ ਫੀਡ ਪਾਈ ਤੇ ਘੁਮਾਇਆ ਬਾਈ, ਓਕੇ ਹੈਗਾ।
ਬਿਲਕੁਲ ਜੀ, ਬਿਲਕੁਲ ਜੀ।
ਤੇ
ਨਹੀਂ ਨਹੀਂ, ਬਿਲਕੁਲ ਬਾਈ, ਬਹੁਤ ਸੋਹਣੇ ਤਰੀਕੇ ਨਾਲ।
ਅੱਜ ਵੀ ਆਪਣੀਆਂ 3 ਡਿਲੀਵਰੀਆਂ ਹੋਈਆਂ ਨੇ ਬਾਈ, ਇੱਕ ਅੰਮ੍ਰਿਤਸਰ ਗਿਆ ਹੈਗਾ, 2 ਮੰਨ ਕੇ ਚਲੋ ਜਲੰਧਰ ਏਰੀਏ 'ਚ ਭੇਜੇ ਨੇਗੇ ਆਪਾਂ ਨੇ।
ਠੀਕ ਆ ਬਾਈ। ਵੀਰੇ, ਜੇਕਰ ਆਪਾਂ ਗੱਲ ਕਰੀਏ ਵੀ ਜਿਵੇਂ ਕਿਸੇ ਵੀਰਾਂ ਏਸੀ ਵਾਲਾ, ਠੀਕ ਹੈ।
ਇਹ ਏਸੀ ਵਾਲਾ ਹੋਣ ਲੱਗ ਰਿਹਾ ਵੀਰੇ ਤਿਆਰ। ਹਾਂ, ਇਹ ਏਸੀ ਵਾਲਾ ਹੈਗਾ, ਇਹ ਬਸ ਇਹ ਬਾਅਦ 'ਚ ਸਟਾਰਟ ਕਰਨਾ, ਕੁਛ ਦਿੱਲੀ ਦੇ ਆਰਡਰ ਸੀਗੇ, ਆਪਣੇ ਟਾਈਮ ਦਿੱਤਾ ਹੋਇਆ ਸੀਗਾ।
ਇਹ ਬਾਈ 5 ਫੁੱਟ ਦਾ ਜਾਂ ਕਿੰਨੇ ਫੁੱਟ ਦਾ ਗਾ?
ਇਹ ਸੇਮ ਸੇਮ ਇਹ ਸਾਈਜ਼ ਬਾਈ, 5.5 ਬਾਈ, ਹਾਂਜੀ 10.5 ਦਾ ਹੈਗਾ ਇਹ, 10.25 ਦਾ ਸੌਰੀ।
ਇਹ ਇਹਨਾਂ ਨਾਲ ਦਾ? ਠੀਕ ਹੈ ਬਾਈ, ਠੀਕ ਹੈ, ਠੀਕ ਹੈ,
ਤੇ ਹਾਈਟ ਇਹਦੀ ਸੈਂਟਰ 'ਚੋਂ 5.75 ਫੁੱਟ ਵਾਂਗੂ ਹੁੰਦੀ ਹੈ ਤੇ ਸਾਈਡਾਂ ਤੋਂ 4 ਫੁੱਟ ਵਾਂਗੂ ਹੁੰਦੀ ਹੈ ਵੀਰੇ।
ਠੀਕ ਹੈ, ਠੀਕ ਹੈ। ਤੇ ਇਹਦਾ ਬਾਈ ਜਿਵੇਂ ਆਰਡਰ ਤੇ ਇਹ ਵੀ ਤਿਆਰ ਹੋ ਜਾਂਦਾ, ਵੱਧ ਘੱਟ ਕਿਸੇ ਨੇ ਕਰਾਉਣਾ ਹੋਵੇ, ਕਿਸੇ ਨੇ ਆਪਦੀ ਸਹੂਲਤ ਅਨੁਸਾਰ।
ਹਾਂ ਬਾਈ। ਬਾਈ ਪਤਾ ਕੀ ਹੈਗਾ, ਕਈ ਵਾਰੀ ਚਲੋ ਆਪਣੇ ਕੋਲੇ ਆਪਾਂ ਕਹਿੰਦੇ ਹੈਗੇ, ਬਥੇਰੇ ਬੰਦਿਆਂ ਦੇ ਆਪਾਂ ਨੂੰ ਫੋਨ ਆਉਂਦੇ ਨੇ ਕਿ ਬਾਈ ਯਾਰ ਕੁੱਤਾ ਤਾਂ ਸਾਡਾ 10,000 ਦਾ ਹੈਗਾ, ਤੁਸੀਂ 40,000 ਦਾ ਪਿੰਜਰਾ ਵੇਚਦੇ ਹੋ, 50,000 ਦਾ ਵੇਚਦੇ ਹੋ।
ਹਾਂ,
ਫਿਰ ਬਾਈ ਉਸ ਹਿਸਾਬ ਨਾਲ ਵੀ ਆਪਾਂ ਬਣਾ ਕੇ ਦੇ ਦਿੰਦੇ ਹਾਂ ਕਿ ਕੋਈ ਉਸ 'ਚ ਪ੍ਰੋਬਲਮ ਨਹੀਂ ਹੈਗੀ।
ਵੀ ਜਿੰਨਾ ਕਿ ਕਿਸੇ ਦਾ ਕੋਈ ਬਜਟ ਹੁੰਦਾਗਾ ਉਸ ਹਿਸਾਬ ਤੇ ਕਰਕੇ ਦੇ ਦਿਓ
ਹਾਂਜੀ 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 ਬਾਈ, ਉਹ ਬਜਟ ਦੇ ਹਿਸਾਬ ਨਾਲ ਵੀ ਹੋ ਜਾਂਦਾ ਹੈਗਾ। ਬਾਕੀ ਬਾਈ ਇਹ ਤੋਂ ਛੋਟੇ ਵੀ ਬਣਦੇ ਨੇ ਕਿ ਜਿੰਨੇ ਇੰਨਾ ਬਣ ਜਾਂਦਾ ਹੈਗਾ, ਯਾਨੀ ਕਿ ਹਾਫ ਬਣ ਜਾਂਦਾ। ਜੇ ਹਾਊਸ ਬਣਾਉਣਾ ਹਾਊਸ ਬਣ ਜਾਂਦਾ ਹੈਗਾ, ਜੇ ਕੇਜ ਬਣਾਉਣਾ ਕੇਜ ਬਣ ਜਾਂਦਾ, ਮਤਲਬ ਘਰ ਵੀ ਬਣ ਜਾਂਦਾ, ਪਿੰਜਰਾ ਵੀ ਬਣ ਜਾਂਦਾ ਹੈਗਾ।
ਸਾਰਾ ਹੀ ਕੁੱਲ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਫਿਰ ਉਸ ਹਿਸਾਬ ਨਾਲ ਹੋ ਜਾਂਦਾ ਬਾਈ, ਜਿਸ ਹਿਸਾਬ ਨਾਲ ਅਗਲੇ ਨੇ ਪੈਸੇ ਲਾਉਣੇ ਨੇਗੇ।
ਵੀ ਤੁਹਾਡੇ ਕਹਿਣ ਮੁਤਾਬਕ ਵੀ ਜੇਕਰ ਕਿਸੇ ਨੇ ਇੰਨਾ ਕੁ ਲੈਣਾ ਤਾਂ ਇੰਨਾ ਕੁ ਵੀ ਲੈ ਸਕਦਾ ਨਾ, ਇੰਨਾ ਕੁ ਖੁੱਲ੍ਹਾ ਓਪਨ ਲੈਣਾ, ਹਵਾਦਾਰ ਸਾਰਾ ਹੈ ਨਾ, ਤਾਂ ਉਸ ਜਿਹੜਾ ਪ੍ਰਕਾਰ ਦਾ ਉਵੇਂ ਵੀ ਹੋ ਸਕਦਾ।
ਹਾਂ, ਇੰਨਾ ਵੀ ਹੋ ਜਾਂਦਾ। ਹਾਂਜੀ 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 ਵੀਰੇ। ਹਾਂ
ਬਿਲਕੁਲ ਜੀ। ਤੇ ਇਹਨਾਂ ਤੋਂ ਬਿਨਾਂ ਬਾਈ ਮੈਂ ਸੁਣਿਆ ਹੋਰ ਵੀ ਤੁਸੀਂ ਕੋਈ ਜਿਵੇਂ ਲਾਈਟਾਂ ਵਗੈਰਾ ਕੁਛ ਹੋਰ ਵੀ ਕਰਦੇ ਹੋਗੇ?
ਹਾਂ ਬਾਈ, ਉਹ ਵੀ ਤੁਹਾਨੂੰ ਦਿਖਾ ਦਿੰਦੇ, ਆਪਣੀ ਪਰਲੀ ਸ਼ਾਪ ਤੇ ਨੇਗੀਆਂ, ਤੇ ਬਾਈ ਹੋਰ ਉਧਰ ਲੱਗੇ ਹੋਏ ਨੇਗੇ।
ਹਾਂਜੀ, ਠੀਕ ਹੈ ਜੀ।
ਵੈਸੇ ਅੱਜ ਸੰਡੇ ਕਰਕੇ ਆਪਣੇ ਮੁਲਾਜ਼ਮ ਵੀ ਘੱਟ ਆਏ ਨੇ, ਅੱਜ 4 ਮੁੰਡੇ ਘੱਟ ਆਏ ਨੇਗੇ।
ਨਾ ਨਾ, ਕੋਈ ਗੱਲ ਨਹੀਂ ਜੀ। ਤੇ
ਤੇ
ਇਹ ਬਰੇਟੇ ਬਾਈ ਕਿਹੜਾ ਰੋਡ ਆ ਜਾਂਦਾ, ਕਿੱਥੇ ਜੇ ਆ ਜਾਂਦਾ ਜੀ ਇਹ ਆਪਣਾ?
ਇਹ ਬਾਈ ਆਪਣਾ ਲਹਿਰਾ ਰੋਡ ਆ ਗਿਆ।
ਆਜੋ ਆਜੋ। ਲਹਿਰਾ ਰੋਡ ਆ ਇਹ?
ਹਾਂ, ਲਹਿਰਾ ਰੋਡ ਬਰੇਟਾ ਆ ਗਿਆ ਵੀਰੇ।
ਅੱਛਾ, ਇਹ ਰੋਡ ਜਾਂਦਾ ਲਹਿਰੇ ਨੂੰ।
ਹਾਂਜੀ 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 ਬਾਈ।
ਠੀਕ ਹੈ, ਠੀਕ ਹੈ। ਅੱਛਾ ਬਾਈ, ਇਹ ਆ ਗਿਆ ਜੀ ਆਪਣਾ ਦੂਜੀ ਸ਼ਾਪ।
ਤੇ ਹਾਂ, ਇਹ ਆਪਣੀ ਦੂਜੀ ਸ਼ਾਪ ਆ ਗਈ ਬਾਈ, ਇੱਥੇ ਆਪਣੀਆਂ ਸਟਰੀਟ ਲਾਈਟਾਂ ਬਣਨ ਲੱਗ ਰਹੀਆਂ ਨੇਗੀਆਂ।
ਠੀਕ ਹੈ, ਠੀਕ ਹੈ,
ਇਹ ਵੀ ਆਪਣੀ ਬਾਈ ਆਊਟ ਸਟੇਟ ਵਾਧੂ ਜਾਂਦੀਆਂ ਨੇਗੀਆਂ। ਬਾਕੀ ਬਾਈ ਕੰਮ ਦੀ ਆਪਣੀ ਫੁੱਲ ਤਸੱਲੀ ਹੁੰਦੀ ਹੈ, ਕੰਮ ਕਿਸੇ ਪੱਖੋਂ ਵੀ ਊਣਾ ਨਹੀਂ ਹੋਊਗਾ, ਪੂਰਾ ਹੋਊਗਾ ਕੰਮ ਵਧੀਆ।
ਠੀਕ ਹੈ। ਹਾਂ, ਜਿਵੇਂ ਪਾਰਕਾਂ ਦੇ ਵਿੱਚ ਕਿਤੇ ਵੀ ਹੈ ਨਾ, ਜਾਂ ਅੱਜ ਕੱਲ੍ਹ ਜਿਵੇਂ ਖੇਤਾਂ ਦੇ ਵਿੱਚ ਫਾਰਮ ਹਾਊਸ ਵਗੈਰਾ ਬਣਨ ਲੱਗ ਗਏ।
ਹਾਂ ਬਾਈ, ਤੇ ਹਾਂ ਬਾਈ ਵਾਧੂ ਵਾਧੂ ਬਾਈ ਫਾਰਮ ਹਾਊਸ ਚ ਲੱਗਦੀਆਂ ਨੇ ਬਾਈ, ਜਿਵੇਂ ਪੈਲਸ ਹੋ ਗਏ ਜਾਂ ਕਲੋਨੀਆਂ ਵਗੈਰਾ ਦੇ ਹੋ ਗਏ, ਇਹ ਵੀ ਬਾਈ ਆਪਣੇ ਬਠਿੰਡੇ ਤੋਂ ਨੇਗੇ। ਤੇ ਜਿਵੇਂ ਇਹ ਬਾਈ ਇੱਧਰ ਪੇਂਟ ਹੋਣ ਲੱਗ ਰਹੀਆਂ ਸੀਗੀਆਂ।
ਹਾਂਜੀ,
ਇਹ ਹਜੇ ਸਿੰਗਲ ਕੋਟ ਵੱਜੂਗਾ, ਉਦੋਂ ਬਾਅਦ ਚ ਇਹ ਪਰਲੀ ਦੁਕਾਨ 'ਚ ਜਾਣਗੀਆਂ, ਰੇਤੇ ਵਗੈਰਾ ਤੋਂ ਸਾਰੀ ਰਹਿਤ ਹੋ ਕੇ ਫਿਰ ਪੇਂਟ ਵੱਜੂਗਾ ਇਹਨਾਂ ਦੇ ਵੀਰੇ।
ਠੀਕ ਹੈ, ਉਹ ਤੋਂ ਬਾਅਦ ਵੱਜੂਗਾ। ਠੀਕ ਹੈ।
ਹਾਂਜੀ ਹਾਂਜੀ ਬਾਈ।
ਇਹਦੀ ਕੀ ਕਾਸਟ ਪੈ ਜਾਂਦੀ ਹੈ ਬਾਈ ਜੀ?
ਬਾਈ ਡਿਪੈਂਡ ਕਰਦਾ ਇਹਦੀ, ਪਹਿਲੀ ਗੱਲ ਤਾਂ ਲੈਂਥ ਤੇ ਡਿਪੈਂਡ ਕਰਦਾ। ਜਿਵੇਂ ਲੈਂਥ ਜੇ ਤਾਂ ਆਪਾਂ ਬਣਾਈਏ 20 ਕੁ ਫੁੱਟ ਤਾਂ 12,000 ਚ ਕੰਪਲੀਟ ਹੋ ਜਾਂਦੀ ਹੈਗੀ। ਜੇ ਬਾਈ ਲੈਂਥ ਘਟਦੀ ਹੈ ਤਾਂ ਉਸ ਹਿਸਾਬ ਨਾਲ ਰੇਟ ਘਟ ਜਾਂਦਾ ਹੈਗਾ।
ਠੀਕ ਹੈ,
ਬਾਕੀ ਬਾਈ ਇਹ LED ਵਾਲੀਆਂ ਨੇ, ਜੇ ਆਪਾਂ ਨੇ ਹੈਂਗਿੰਗ ਵਾਲੀਆਂ ਬਣਾਉਣੀਆਂ ਨੇ, ਡਿਜ਼ਾਈਨਦਾਰ ਬਣਾਉਣੀਆਂ ਨੇ, ਉਹਨਾਂ ਦੀ ਕੋਸਟ ਥੋੜੀ ਜਿਹੀ ਜ਼ਿਆਦਾ ਬੈਠ ਜਾਂਦੀ ਹੈਗੀ।
ਠੀਕ ਹੈ ਜੀ। ਵੀ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ।
ਬਾਕੀ ਬਾਈ ਹਾਂ ਬਿਲਕੁਲ ਬਾਈ, ਓਨਾ ਮਿੱਠਾ ਮਿਲੂਗਾ।
ਠੀਕ ਹੈ,
ਤੇ ਬਾਕੀ ਬਾਈ ਡਿਜ਼ਾਈਨ ਬਹੁਤ ਤਰ੍ਹਾਂ ਦੇ ਬਣਾ ਦਾਂਗੇ ਆਪਾਂ ਨੂੰ। ਬਾਕੀ ਬਾਈ ਗਾਹਕ ਆਪਣੇ ਤੋਂ ਹੱਲਦਾ ਨਹੀਂ ਹੈਗਾ, ਇੱਕ ਵਾਰੀ ਗਾਹਕ ਆਊਗਾ।
ਠੀਕ ਹੈ, ਬਿਲਕੁਲ।
ਤੇ ਇੱਕ ਆਪਣੇ ਕੋਲੇ ਬਾਈ ਗੇਟ ਬਣਦੇ ਨੇਗੇ, ਜਿਵੇਂ ਅੱਜ ਕੱਲ੍ਹ ਲੱਕੜ ਦੇ ਗੇਟ ਬਣਾਉਂਦੇ ਆਪਾਂ, ਲੋਹੇ ਦੇ ਗੇਟ ਬਣਾਉਂਦੇ ਆ ਬਾਈ।
ਅੱਛਾ ਜੀ,
ਤੇ ਗੇਟ ਹੁੰਦੇ ਨੇ ਬਾਈ ਫੁੱਲ ਸਿਰਾ ਤੇ ਕੁਆਲਿਟੀ ਜਮਾ ਓਕੇ ਹੁੰਦੀ ਆ, ਬੰਦੇ ਨੂੰ ਯਾਰ ਤਸੱਲੀ ਹੋਊਗੀ।
ਠੀਕ ਹੈ। ਅੱਛਾ ਬਾਈ ਜੀ, ਉਧਰ ਨੇ ਜਾਂ ਕਿੱਧਰ ਨੇਗੇ?
ਪੈਸੇ ਬਾਅਦ ਚ ਬਾਈ, ਕੰਮ ਪਹਿਲਾਂ।
ਠੀਕ ਹੈ ਜੀ, ਠੀਕ ਹੈ,
ਹਾਂਜੀ ਬਾਈ, ਤੇ ਕੰਮ ਅਗਲੇ ਦਾ ਪਹਿਲਾਂ ਹੋਊਗਾ, ਪੈਸੇ ਆਪਣੇ ਬਾਅਦ ਚ ਨੇ। ਤੇ ਕੰਮ ਦੀ ਬਾਈ ਆਪਣੇ ਵੱਲੋਂ ਫੁੱਲ ਗਾਰੰਟੀ ਹੋਊ, ਫੁੱਲ ਤਸੱਲੀ ਹੋਊਗੀ ਬਾਈ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ। ਅੱਛਾ, ਗੇਟ ਨੇ ਜਿਹੜੇ ਉਹ ਇੱਥੇ ਹੀ ਬਣਾਉਣੇ ਹੋਗੇ?
ਹਾਂ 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 ਬਾਈ।
ਠੀਕ ਹੈ ਬਾਈ, ਠੀਕ ਹੈ। ਬਾਕੀ ਭਰਾਵੋ ਤੁਸੀਂ ਦੇਖ ਸਕਦੇ ਹੋ ਬਾਈ, ਤੇ ਜੋ ਵੀ ਕਿਸੇ ਵੀਰ ਨੇ ਕੋਈ ਵੀ ਆਪਣੀ ਇਨਕੁਆਇਰੀ ਕਰਨੀ ਹੈ ਨਾ, ਤਾਂ ਵੀਰ ਹੋਰਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੱਡੇ ਵੱਡੇ ਸਾਈਡਾਂ ਦੇ ਵਿੱਚ ਜਾਂ ਕਿਤੇ ਵੀ ਆਹ ਚੀਜ਼ ਪੈਂਦੀ ਹੈਗੀ, ਕਹਿੰਦੇ ਇਹ ਨਾਲ ਜਿਹੜੀ ਧੁੱਪ ਆ ਗਈ ਉਹਦਾ ਜਿਹੜਾ ਛੇਕ ਆ ਉਹ ਅੰਦਰਲੇ ਪਾਸੇ ਨਹੀਂ ਪੈਂਦਾ, ਹਨਾ?
ਹਾਂ, ਇਹ ਆਈਸੋਲੇਟ ਸ਼ੀਟ ਹੈ ਬਾਈ।
ਬਿਲਕੁਲ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ, ਤੁਹਾਡਾ ਮੋਬਾਈਲ ਨੰਬਰ ਕੀ ਹੈ?
98561 ਵੀਰੇ 41000, 90561 41000 ਤੇ 9317441000 ਬਾਈ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਭਰਾਵੋ ਇੱਕ ਬਾਈ ਦਾ ਬਾਈ ਜੀ ਇੰਸਟਾਗ੍ਰਾਮ ਤੇ ਪੇਜ ਹੈਗਾ, ਤੁਸੀਂ ਉਹਨੂੰ ਵੀ ਫੋਲੋ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ, ਦੇਵਸੀ ਇੰਜੀਨੀਅਰਿੰਗ ਵਰਕਸ। ਤੇ ਆਹ ਬਾਈ ਦਾ ਨੰਬਰ ਆ, ਤੇ ਬਾਕੀ ਵੀਰ ਦੇ ਆਪਾਂ ਭਰਾਵੋ ਉੱਪਰ ਬਾਈ ਜਿਹੜੇ ਨੰਬਰ ਨੇ ਉਹ ਪਾਏ ਹੋਏ ਨੇਗੇ, ਤੇ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।